ਪਿਆਰਿਓ, ਪ੍ਰਮਾਤਮਾ ਦਾ ਭੇਤ ਉਹੀ ਇਨਸਾਨ ਲੈ ਸਕਦਾ ਹੈ ਜਿਹਨੂੰ ਕੰਚਨ ਕਾਇਆ ਦਾ ਭੇਤ ਆ ਜਾਏਗਾ। ਕੰਚਨ ਕਾਇਆ ਸਾਡੇ ਮਨ ਦਾ ਘਰ ਹੈ, ਉਹ ਘਰ ਹੈ ਜਿੱਥੇ ਪਰਮੇਸ਼ਰ ਵੀ ਰਹਿੰਦਾ ਹੈ ਤੇ ਜਿੱਥੇ ਨਾਮ ਦਾ ਖਜ਼ਾਨਾ ਵੀ ਹੈ। ਪਰ ਗੁਰੂ ਪਿਆਰੀ ਸਾਧ ਸੰਗਤ ਜੀਓ, ਬਹੁਤਾਤ ਜੀਵ ਐਸੇ ਹੁੰਦੇ ਆ ਜਿਨ੍ਹਾਂ ਨੂੰ ਕੰਚਨ ਕਾਇਆ ਦਾ ਭੇਤ ਨਹੀਂ ਆਉਂਦਾ, ਕਿਉਂਕਿ ਵਿਦਆਊਟ ਪ੍ਰੈਕਟੀਕਲ, ਬਿਨਾਂ ਅਭਿਆਸ ਤੋਂ ਤੁਸੀਂ ਕੰਚਨ ਕਾਇਆ ਦਾ ਭੇਤ ਨਹੀਂ ਲੈ ਸਕਦੇ। ਤੁਸੀਂ ਗੁਰਬਾਣੀ ਚੋਂ ਪੜ੍ਹ ਸਕਦੇ ਹੋ ਪਰ ਭੇਤ ਨਹੀਂ ਲੈ ਸਕਦੇ। ਸੋ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਕੰਚਨ ਕਾਇਆ ਦਾ ਭੇਤ ਦੇਵਾਂਗੇ। ਖਾਸ ਕਰ ਜਿਹੜੇ ਅਭਿਆਸੀ ਜੀਵ ਨੇ ਉਹ ਕੰਚਨ ਕਾਇਆ ਦੇ ਭੇਤ ਨੂੰ ਜ਼ਰੂਰ ਸਮਝਣ, ਜਿਹੜੇ ਅਭਿਆਸ ਕਰਦੇ ਨੇ ਜਾਂ ਕਰਨਾ ਚਾਹੁੰਦੇ ਆ, ਜਿਹੜੇ ਮਾਲਕ ਦੀ ਪ੍ਰਾਪਤੀ ਕਰਨਾ ਚਾਹੁੰਦੇ ਆ। ਕੰਚਨ ਕਾਇਆ ਸਾਡੇ ਸਰੀਰ ਦਾ ਹੀ ਇੱਕ ਹਿੱਸਾ ਹੈ, ਉਹ ਹਿੱਸਾ ਹੈ ਜਿੱਥੇ ਪਰਮੇਸ਼ਰ ਰਹਿੰਦਾ ਹੈ। ਸੋ ਇਸ ਕਰਕੇ ਇਹਨੂੰ ਸਮਝਿਓ। ਇੱਕ ਦੋ ਬਾਣੀ ਦੇ ਸ਼ਬਦ ਆਪਾਂ ਪੜ੍ਹਦੇ ਹਾਂ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਗੁਰਮੁਖ ਢੂੰਡ ਢੁੰਡੇਂਦਿਆਂ ਹਰ ਸੱਜਣ ਲੱਧਾ ਰਾਮ ਰਾਜੇ, ਕੰਚਨ ਕਾਇਆ ਕੋਟ ਗੜ੍ਹ ਵਿੱਚ ਹਰ ਹਰ ਸਿੱਧਾ। ਵੀ ਮੈਨੂੰ ਢੂੰਡਦਿਆਂ ਢੂੰਡਦਿਆਂ ਪਰਮੇਸ਼ਰ ਅਖੀਰ ਲੱਭ ਗਿਆ, ਪਰ ਕਿੱਥੋਂ ਲੱਭਿਆ? ਕੰਚਨ ਕਾਇਆ ਦੇ ਵਿੱਚੋਂ। ਨਾਮ ਦੀ ਪਹਿਚਾਣ ਵੀ ਪਾਤਸ਼ਾਹ ਨੇ ਦੱਸੀ ਹੈ। ਮਹਾਰਾਜ ਕਹਿੰਦੇ ਆ, ਕੰਚਨ ਕਾਇਆ ਗੁਰਮੁਖ ਬੂਝੇ ਜਿਸ ਅੰਤਰ ਨਾਮ ਨਿਵਾਸੀ ਹੈ। ਮਹਾਰਾਜ ਕਹਿੰਦੇ ਆ, ਕੰਚਨ ਕਾਇਆ ਨੂੰ ਗੁਰਮੁਖ ਬੁੱਝ ਲੈਂਦੇ ਆ ਤੇ ਉਹ ਕੰਚਨ ਕਾਇਆ ਹੈ ਜਿੱਥੇ ਅੰਦਰ ਨਾਮ ਦਾ ਖਜ਼ਾਨਾ ਹੈ। ਸੋ ਜੇ ਤੁਹਾਨੂੰ ਨਾਮ ਦਾ ਖਜ਼ਾਨਾ ਚਾਹੀਦਾ ਹੈ, ਪਰਮੇਸ਼ਰ ਦਾ ਖਜ਼ਾਨਾ ਚਾਹੀਦਾ, ਤੁਹਾਨੂੰ ਕੰਚਨ ਕਾਇਆ ਦਾ ਭੇਤ ਹੋਣਾ ਚਾਹੀਦਾ ਹੈ। ਉਹ ਭੇਤ ਆਪਾਂ ਤੁਹਾਨੂੰ ਅੱਜ ਦੇਣ ਦੀ ਕੋਸ਼ਿਸ਼ ਕਰਨ ਲੱਗੇ ਹਾਂ ਪਿਆਰਿਓ। ਸਿਰਫ ਸਾਡੀਆਂ ਪਿਆਰਿਓ ਗੱਲਾਂ ਨਹੀਂ ਹੁੰਦੀਆਂ, ਆਪਾਂ ਪ੍ਰੈਕਟੀਕਲੀ ਗੱਲਾਂ ਕਰਦੇ ਹਾਂ, ਆਪਾਂ ਉਹੀ ਬੋਲਦੇ ਹਾਂ ਜੋ ਤੁਸੀਂ ਖੁਦ ਕਰਕੇ ਵੀ ਵੇਖ ਸਕਦੇ ਹੋ। ਸਿਰਫ ਗੱਲਾਂ ਨਹੀਂ, ਸਿਰਫ ਗਿਆਨ ਨਹੀਂ, ਪ੍ਰੈਕਟੀਕਲ। ਸੋ ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਕੰਚਨ ਕਾਇਆ ਹੈ ਕੀ ਹੈ? ਕੰਚਨ ਕਾਇਆ ਕਿਹਾ ਕਿਹਨੂੰ ਜਾਂਦਾ ਆ? ਕਿਉਂ ਜ਼ਰੂਰੀ ਹੈ ਸਾਡੇ ਵਾਸਤੇ? ਦੇਖੋ ਪਿਆਰਿਓ, ਕੰਚਨ ਕਾਇਆ ਕਿਉਂ ਜ਼ਰੂਰੀ ਹੈ? ਕਿਉਂਕਿ ਕੰਚਨ ਕਾਇਆ ਸਾਡੇ ਮਨ ਦਾ ਅਸਲ ਘਰ ਹੈ। ਪਰਮੇਸ਼ਰ ਵੀ ਕੰਚਨ ਕਾਇਆ 'ਚ ਹੀ ਹੈ ਤੇ ਨਾਮ ਵੀ। ਤੇ ਆਪੇ ਹਿਸਾਬ ਲਾ ਲਓ ਵੀ ਪਰਮੇਸ਼ਰ ਨੂੰ ਮਿਲਣਾ ਕਿੰਨਾ ਜ਼ਰੂਰੀ ਹੈ ਤੇ ਕੰਚਨ ਕਾਇਆ ਕਿੰਨੀ ਜ਼ਰੂਰੀ ਹੈ। ਹੁਣ ਹੈ ਕੀ ਹੈ? ਸਾਡੇ ਸਰੀਰ ਦੇ ਪਿਆਰਿਓ ਦਸ ਦੁਆਰ ਨੇ, ਜਿਹਦੇ ਵਿੱਚੋਂ ਨੌ ਪ੍ਰਗਟ ਨੇ ਤੇ ਇੱਕ ਹਿੱਸਾ ਜਿਹੜਾ ਗੁਪਤ ਹੈ। ਬਾਣੀ ਦੇ ਅਕੋਰਡਿੰਗ ਆਪਾਂ ਮਹਾਰਾਜ ਦਾ ਬਾਣੀ 'ਚ ਸ਼ਬਦ ਪੜ੍ਹਦੇ ਹਾਂ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ, ਗੁਰਦੁਆਰੇ ਲਾਏ ਭਾਵਨੀ, ਇੱਕ ਨਾ ਦਸਵਾਂ ਦੁਆਰ ਦਿਖਾਇਆ। ਵੀ ਨੌ ਪ੍ਰਗਟ ਨੇ। ਹੁਣ ਨੌ ਦੁਆਰੇ ਕਿਹੜੇ ਆ? ਆਹ ਤੁਹਾਡਾ ਸਰੀਰ ਸਿਰ ਤੋਂ ਲੈ ਕੇ ਪੈਰਾਂ ਤੱਕ। ਆਹ ਮੈਨੂੰ ਦੇਖ ਲਓ, ਆਪਣਾ ਸਰੀਰ ਦੇਖ ਲਓ ਸ਼ੀਸ਼ੇ ਵਿੱਚ, ਇਹ ਸਾਡੇ ਨੌ ਦੁਆਰੇ ਨੇ ਸਿਰ ਤੋਂ ਲੈ ਕੇ ਪੈਰਾਂ ਤੱਕ ਸਾਡਾ ਪ੍ਰਗਟ ਸਰੀਰ। ਪਰ ਇਸੇ ਸਰੀਰ ਦਾ ਇੱਕ ਹਿੱਸਾ ਹੈ ਜਿਹੜਾ ਗੁਪਤ ਹੈ। ਉਹ ਗੁਪਤ ਹਿੱਸੇ ਨੂੰ ਹੀ ਪਿਆਰਿਓ ਕੰਚਨ ਕਾਇਆ ਕਿਹਾ ਜਾਂਦਾ, ਜਿਹਨੂੰ ਤੁਸੀਂ ਦਸਵਾਂ ਦਵਾਰ ਕਹਿੰਦੇ ਹੋ। ਬਾਣੀ ਨੇ ਸੁੰਨ ਵੀ ਕਿਹਾ, ਬਾਣੀ ਨੇ ਚੌਥਾ ਪਦ ਵੀ ਕਿਹਾ, ਪਰ ਬਾਣੀ ਨੇ ਇਸੇ ਘਰ ਨੂੰ ਨਾਮ ਦਿੱਤਾ ਹੈ ਕੰਚਨ ਕਾਇਆ ਦਾ। ਇਹਨੂੰ ਆਪਾਂ ਥੋੜ੍ਹਾ ਜਿਹਾ ਐਕਸਪਲੇਨ ਕਰਾਂਗੇ, ਤੁਹਾਨੂੰ ਗੱਲ ਪੂਰੀ ਪਕੜ 'ਚ ਆਊਗੀ। ਆਪਾਂ ਚਾਰ ਕੁਐਸਚਨ ਵਿੱਚ ਵਿਚਾਰਨੇ, ਕੰਚਨ ਕਾਇਆ ਕੀ ਹੈ।
ਪ੍ਰਗਟ ਕਾਇਆ ਤੇ ਕੰਚਨ ਕਾਇਆ 'ਚ ਫਰਕ ਕੀ ਹੈ? ਤੀਸਰਾ ਆਪਾਂ ਇਸ ਚੀਜ਼ ਨੂੰ ਵਿਚਾਰਨਾ ਹੈ ਕਿ ਕੰਚਨ ਕਾਇਆ ਹੈ ਕਿੱਥੇ ਹੈ, ਤੇ ਚੌਥਾ ਮਨ ਨੇ ਕੰਚਨ ਕਾਇਆ 'ਚ ਕਿਵੇਂ ਪ੍ਰਵੇਸ਼ ਕਰਨਾ ਹੈ। ਇੱਥੋਂ ਤੱਕ ਆਪਾਂ ਲੈ ਕੇ ਜਾਵਾਂਗੇ। ਕੰਚਨ ਕਾਇਆ ਪਿਆਰਿਓ ਸਾਡੇ ਸਰੀਰ ਦਾ ਉਹ ਹਿੱਸਾ ਜਿਹੜਾ ਗੁਪਤ ਹੈ, ਸਾਡਾ ਹੀ ਸਰੀਰ ਹੈ ਪਰ ਉਹ ਹਿੱਸਾ ਜਿਹੜਾ ਗੁਪਤ ਹੈ। ਨੌ ਦੁਆਰੇ ਤੁਹਾਨੂੰ ਦਿਖਦੇ ਪਏ ਨੇ, ਪਰ ਇਹਦੇ ਵਿੱਚ ਇੱਕ ਹਿੱਸਾ ਗੁਪਤ ਹੈ, ਉਹਨੂੰ ਆਪਾਂ ਕਹਿੰਦੇ ਆ ਕੰਚਨ ਕਾਇਆ। ਸੋ ਇਹ ਇੰਨੀ ਕੁ ਡੈਫੀਨੇਸ਼ਨ ਨੂੰ ਸਮਝ ਲਓ ਵੀ ਕੰਚਨ ਕਾਇਆ ਕੀ ਹੈ, ਸਾਡੇ ਸਰੀਰ ਦਾ ਉਹ ਹਿੱਸਾ ਜਿਹੜਾ ਗੁਪਤ ਹੈ। ਇਹ ਹੋਰ ਐਕਸਪਲੇਨ ਹੋ ਜਾਣੀ ਹੈ ਅਗਲੇ ਪੁਆਇੰਟ ਦੇ ਵਿੱਚ, ਤਾਂ ਕਰਕੇ ਮੈਂ ਇਹਨੂੰ ਜ਼ਿਆਦਾ ਨਹੀਂ ਕੀਤਾ। ਦੂਸਰਾ ਸਾਡਾ ਕੁਐਸਚਨ ਹੈ ਵੀ ਇਹਨਾਂ ਦੇ ਵਿੱਚ ਫਰਕ ਕੀ ਹੈ। ਦੇਖੋ, ਇੱਕ ਨੂੰ ਆਪਾਂ ਸਿੱਧਾ ਹੀ, ਮੈਂ ਤਾਂ ਨਾਮ ਇਹੀ ਦਿੰਦਾ ਹੁੰਦਾ ਕਿ ਮਿੱਟੀ ਦੀ ਕਾਇਆ ਤੁਹਾਡੀ ਜਿਹੜੀ ਪ੍ਰਗਟ ਹੈ, ਤੇ ਇਹਦੇ ਵਿੱਚ ਤੇ ਦੂਜੀ 'ਚ ਫਰਕ ਕੀ ਹੈ। ਬੋਰਡ ਦਾ ਇੰਨਾ ਕੁ ਸੌਖਾ ਹੁੰਦਾ ਵੀ ਗੱਲ ਤੁਹਾਨੂੰ ਪਕੜ 'ਚ ਆ ਜਾਏਗੀ ਜਲਦੀ, ਸਮਝਣਾ ਸੌਖਾ ਹੋ ਜਾਂਦਾ। ਦੇਖੋ, ਜਿਹੜੀ ਮਿੱਟੀ ਦੀ ਕਾਇਆ ਇਹ ਪ੍ਰਗਟ ਹੈ, ਇਹ ਗੁਪਤ ਹੈ। ਪਹਿਲਾ ਫਰਕ ਸਭ ਤੋਂ ਮੇਨ, ਮਿੱਟੀ ਦੀ ਕਾਇਆ ਕਿਹੜੀ ਆ? ਜਿਹੜਾ ਤੁਹਾਡਾ ਸਰੀਰ ਹੈ, ਇਹ ਤਨ ਹੋਏਗੋ ਭਸਮ ਕੀ ਢੇਰੀ। ਇਹਦੇ 'ਚ ਤੇ ਕੰਚਨ ਕਾਇਆ 'ਚ ਫਰਕ ਕੀ ਹੈ? ਨਾਲੇ ਤੁਹਾਨੂੰ ਕੰਚਨ ਕਾਇਆ ਦਾ ਹੋਰ ਭੇਦ ਆ ਜਾਏਗਾ। ਮਿੱਟੀ ਦੀ ਕਾਇਆ ਪ੍ਰਗਟ ਹੈ, ਕੰਚਨ ਕਾਇਆ ਗੁਪਤ ਹੈ। ਦੂਸਰਾ ਇਹਦਾ ਸਭ ਤੋਂ ਵੱਡਾ ਫਰਕ ਪਤਾ ਕੀ ਹੈ? ਇਹ ਸਭ ਦੀ ਵੱਖਰੀ ਹੈ। ਤੇ ਤੁਸੀਂ ਹੈਰਾਨ ਹੋਗੇ, ਕੰਚਨ ਕਾਇਆ ਇੱਕ ਹੀ ਹੈ ਸਾਡੇ ਸਭ ਦੀ। ਤੁਹਾਡੀ ਵੀ ਉਹੀ ਕੰਚਨ ਕਾਇਆ, ਮੇਰੀ ਵੀ ਉਹੀ ਹੈ, ਪਰ ਤੁਹਾਡੀ ਜਿਹੜੀ ਪ੍ਰਗਟ ਕਾਇਆ ਨਾ ਮਿੱਟੀ ਦੀ, ਉਹ ਵੱਖਰੀ ਵੱਖਰੀ ਹੈ। ਮੇਰੀ ਹੋਰ ਹੈ, ਤੁਹਾਡੀ ਹੋਰ ਹੈ। ਪਰ ਕੰਚਨ ਕਾਇਆ ਦਾ ਇਦਾਂ ਨਹੀਂ ਹੁੰਦਾ ਪਿਆਰਿਓ। ਕੰਚਨ ਕਾਇਆ ਸਾਡੀ ਸਭ ਦੀ ਇੱਕੋ ਜਿਹੀ ਹੁੰਦੀ ਹੈ, ਸਭ ਦੀ ਇੱਕ ਹੈ, ਇਹ ਵੱਖਰੀ ਵੱਖਰੀ ਹੈ। ਕਿਉਂਕਿ ਜੇ ਕੰਚਨ ਕਾਇਆ ਵੀ ਵੱਖਰੀ ਵੱਖਰੀ ਹੈ ਤਾਂ ਫਿਰ ਰੱਬ ਵੀ ਸਭ ਦਾ ਵੱਖਰਾ ਵੱਖਰਾ ਹੀ ਹੋਊਗਾ। ਜੇ ਰੱਬ ਇੱਕ ਹੈ ਜਿਹੜਾ ਸਵਾਸ ਦੇ ਰਿਹਾ, ਜਿਹਨੂੰ ਮਿਲਣਾ ਹੈ, ਜੇ ਉਹ ਇੱਕ ਹੈ ਤੇ ਪਿਆਰਿਓ ਉਹ ਰਹਿੰਦਾ ਵੀ ਫਿਰ ਇੱਕੋ ਟਿਕਾਣੇ ਤੇ ਹੀ ਹੈ। ਫਿਰ ਆਪਾਂ ਇਹ ਥੋੜੀ ਕਹਿ ਸਕਦੇ ਹਾਂ ਕਿ ਨਹੀਂ ਤੇਰੀ ਕਾਇਆ ਵੱਖਰੀ ਹੈ, ਤੇਰੀ ਕਾਇਆ 'ਚ ਹੋਰ ਰੱਬ ਬੈਠਾ, ਮੇਰੀ ਕਾਇਆ 'ਚ ਹੋਰ ਰੱਬ ਬੈਠਾ, ਤੇਰਾ ਨਾਮ ਵੱਖਰਾ ਹੋਊਗਾ, ਮੇਰਾ ਨਾਮ ਵੱਖਰਾ ਹੋਊਗਾ, ਤੇਰਾ ਘਰ ਵੱਖਰਾ ਹੋਊਗਾ। ਏਦਾਂ ਨਹੀਂ ਹੁੰਦਾ। ਜਿਵੇਂ ਆਪਾਂ ਸੰਸਾਰ 'ਚ ਰਹਿੰਦੇ ਹਾਂ ਨਾ, ਇੱਥੇ ਸਾਡਾ ਘਰ ਆ, ਤੇ ਆਪਾਂ ਜਦੋਂ ਸੜਕ ਤੇ ਚੱਲਦੇ ਹਾਂ, ਉੱਥੇ ਤੇ ਨਹੀਂ ਨਾ ਆਪਾਂ ਕਹਿੰਦੇ ਮੇਰੀ ਸੜਕ ਹੈ ਮੇਰੀ, ਉੱਥੇ ਸਾਰੇ ਆਪਾਂ ਚੱਲਦੇ ਹਾਂ। ਇਸੇ ਤਰ੍ਹਾਂ ਆਪਾਂ ਰਾਤ ਨੂੰ ਸੌਂ ਕੇ ਆਪਣੇ ਘਰ ਚਲੇ ਜਾਂਦੇ ਹਾਂ, ਤੇ ਜਦੋਂ ਆਪਾਂ ਚਲੇ ਜਾਂਦੇ ਹਾਂ ਉੱਥੇ ਸਾਡਾ ਇੱਕ ਹੀ ਘਰ ਹੁੰਦਾ। ਪਰ ਜਿਉਂ ਹੀ ਆਪਾਂ ਇੱਥੇ ਸੰਸਾਰ 'ਚ ਆ ਜਾਂਦੇ ਹਾਂ, ਸਾਡੇ ਸਰੀਰ ਵੱਖਰੇ ਵੱਖਰੇ ਆ। ਇਹੀ ਤੇ ਖੇਡ ਬਣਾਈ ਮਾਲਕ ਨੇ। ਆਪਾਂ ਫੇਰ ਵੱਖਰੇ ਵੱਖਰੇ ਸਮਝਦੇ ਵੀ ਨਹੀਂ ਮੇਰਾ ਵੱਖਰਾ ਮੇਰਾ ਵੱਖਰਾ। ਮਾਲਕ ਕਹਿੰਦੇ ਇੱਕ ਹੀ ਆ ਭਾਈ ਤੁਹਾਡਾ ਘਰ, ਜਿਹੜਾ ਅਸਲ ਘਰ ਆ ਉਹ ਇੱਕ ਹੀ ਹੈ, ਕੰਚਨ ਕਾਇਆ।
ਇਹ ਜਿਹੜੀ ਹੈ ਪਿਆਰਿਓ, ਇਹਦੀ ਇੱਕ ਲਿਮਟ ਆ, ਇਹਦੀ ਕੋਈ ਲਿਮਟ ਨਹੀਂ, ਇਹ ਬੇਅੰਤ ਹੈ। ਲਿਮਟ ਦਾ ਮਤਲਬ ਸਮਝਦੇ ਆਪਾਂ? ਆਹ ਸਿਰ ਤੋਂ ਲੈ ਕੇ ਸ਼ੁਰੂ ਹੁੰਦੀ ਪੈਰਾਂ ਤੱਕ ਖਤਮ ਹੋ ਜਾਂਦੀ, ਕੋਈ ਛੇ ਫੁੱਟ ਦੀ ਹੈ, ਕੋਈ ਸੱਤ ਫੁੱਟ ਦੀ ਹੈ। ਇਹ ਬੇਅੰਤ ਹੈ ਕੰਚਨ ਕਾਇਆ, ਇਹ ਬੇਅੰਤ ਹੈ। ਹੁਣ ਉਹ ਕੋਈ ਹੈ ਕਿੱਥੇ ਹੈ, ਜਿਹੜੀ ਅਗਲੇ ਪੁਆਇੰਟ 'ਚ ਇਹ ਵਿਚਾਰਦਾ ਪਵੇ ਹੈ ਕਿੱਥੇ ਹੈ, ਉਹ ਵੀ ਤੁਹਾਨੂੰ ਨਿਚੋੜ ਕੱਢ ਕੇ ਦੱਸਾਂਗੇ। ਬੇਅੰਤ ਦਾ ਮਤਲਬ ਇਹ ਹੈ ਵੀ ਇਹਦਾ ਕੋਈ ਅੰਤ ਨਹੀਂ ਹੈ। ਕਿਉਂ? ਕਿਉਂਕਿ ਇਹਦੇ ਵਿੱਚ ਬੇਅੰਤ ਪਰਮੇਸ਼ਰ ਵਸਦਾ ਹੈ। ਅੰਤ ਕਾਰਨ ਕੇਤੇ ਬਿਲਲਾ ਤਾ ਕੇ ਅੰਤ ਨਾ ਪਾਏ ਜਾਏ, ਉਹ ਅੰਤ ਨਾ ਜਾਣੈ ਕੋਈ, ਬਹੁਤਾ ਕਹੀਐ ਬਹੁਤਾ ਹੋਏ। ਉਹ ਪਰਮੇਸ਼ਰ ਬੇਅੰਤ ਹੈ, ਤੇ ਜੇ ਉਹ ਬੇਅੰਤ ਹੈ ਫਿਰ ਕੰਚਨ ਕਾਇਆ ਵੀ ਬੇਅੰਤ ਹੈ। ਪਰ ਇਹ ਬੇਅੰਤ ਨਹੀਂ ਹੈ, ਇਹ ਸਿਰ ਤੋਂ ਲੈ ਕੇ ਪੈਰਾਂ ਤੱਕ ਹੈ। ਇਹ ਇੱਕ ਦਿਨ ਖਤਮ ਹੋ ਜਾਣੀ ਹੈ, ਖਤਮ ਹੋ ਜਾਣੀ ਪਿਆਰਿਓ। ਇਹ ਮਿਥੀ ਹੋਈ ਹੈ ਪ੍ਰਗਟ ਕਾਇਆ, ਇਹ ਅਬਿਨਾਸੀ ਹੈ। ਕੰਚਨ ਕਾਇਆ ਕਦੇ ਵੀ ਖਤਮ ਨਹੀਂ ਹੁੰਦੀ, ਇਹ ਕਾਇਆ ਖਤਮ ਹੋ ਜਾਂਦੀ ਹੈ। ਇੱਕ ਦੱਜੀਏ ਇੱਕ ਦੱਬੀਏ, ਇੱਕ ਨਾ ਕੁੱਤੇ ਖਾਏ। ਕਿਸੇ ਨੂੰ ਦੱਬ ਦਿੱਤਾ ਜਾਂਦਾ ਹੈ, ਕਿਸੇ ਨੂੰ ਅੱਗ 'ਚ ਸਾੜ ਦਿੱਤਾ ਜਾਂਦਾ ਹੈ, ਕੋਈ ਕੁੱਤੇ ਖਾ ਲੈਂਦੇ ਆ ਸਰੀਰ। ਪਰ ਕੰਚਨ ਕਾਇਆ ਨਹੀਂ, ਕੰਚਨ ਕਾਇਆ ਕਦੇ ਵੀ ਖਤਮ ਨਹੀਂ ਹੁੰਦੀ। ਇਹ ਅਬਿਨਾਸੀ ਹੈ, ਇਹ ਬੇਅੰਤ ਰਹਿੰਦੀ ਹੈ ਪਿਆਰਿਓ। ਇਸ ਕਰਕੇ ਇਹ ਚੀਜ਼ਾਂ ਨੂੰ ਯਾਦ ਰੱਖਿਓ, ਸਮਝਿਓ ਇਸ ਚੀਜ਼ਾਂ ਨੂੰ। ਇਹਨੂੰ ਹੋਰ ਐਕਸਪਲੇਨ ਕਰਨਾ ਹੋਏ ਤੇ ਬੜਾ ਵੱਡਾ ਬਣ ਜਾਣਾ ਇਹ, ਪਰ ਇੰਨਾ ਕੁ ਤੁਸੀਂ ਸਮਝ ਲਓ ਵੀ ਇਹ ਪ੍ਰਗਟ ਹੈ, ਇਹ ਗੁਪਤ ਹੈ। ਕੰਚਨ ਕਾਇਆ ਗੁਰਮੁਖ ਬੁਝੇ, ਇਹਨੂੰ ਬੁੱਝਣਾ ਪੈਂਦਾ ਆ। ਇਹ ਸਭ ਦੀ ਵੱਖਰੀ ਹੈ, ਇਹ ਸਭ ਦੀ ਇੱਕ ਹੈ, ਇਹ ਲਿਮਟ ਹੈ ਇਹਦੀ, ਸਿਰ ਤੋਂ ਲੈ ਕੇ ਪੈਰਾਂ ਤੱਕ ਖਤਮ ਹੋ ਜਾਂਦੀ। ਇਹ ਬੇਅੰਤ ਹੈ, ਇਹ ਇੱਕ ਦਿਨ ਖਤਮ ਹੋ ਜਾਣੀ ਹੈ। ਇਹ ਪਿਆਰਿਓ ਕਦੇ ਵੀ ਖਤਮ ਨਹੀਂ ਹੁੰਦੀ, ਇਹ ਅਬਿਨਾਸੀ ਹੈ। ਇਹ ਫਰਕ ਹੈ ਦੋਨਾਂ ਦੇ ਵਿੱਚ। ਇਹ ਸਭ ਤੋਂ ਵੱਡਾ, ਹੋਰ ਵੀ ਇਹਦੇ ਬੜੇ ਪੁਆਇੰਟ ਨੇ ਜੇ ਆਪਾਂ ਕਲੀਅਰ ਕਰਦੇ ਹੁਣ, ਪਰ ਤੁਸੀਂ ਇੰਨੇ ਕੁ ਸਮਝ ਲਿਓ, ਤੁਹਾਨੂੰ ਥੋੜ੍ਹਾ ਥੋੜ੍ਹਾ ਅੰਦਾਜ਼ਾ ਹੋ ਗਿਆ ਹੋਊਗਾ ਵੀ ਅਸਲ ਪ੍ਰਗਟ ਤੇ ਕੰਚਨ ਕਾਇਆ ਦਾ ਕੀ ਫਰਕ ਹੈ। ਠੀਕ ਹੈ ਪਿਆਰਿਓ, ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਐਕਸਪਲੇਨ ਕਰਨਾ ਇਹਨੂੰ ਤੀਸਰੇ ਪੁਆਇੰਟ ਦੇ ਵਿੱਚ ਵੀ ਕੰਚਨ ਕਾਇਆ ਹੈ ਕਿੱਥੇ ਆ। ਆਪਾਂ ਬਾਣੀ ਦੇ ਵਿੱਚੋਂ ਤਿੰਨ ਸ਼ਬਦ ਲੈਣੇ ਆ ਜਿਹ 'ਚ ਆਪਾਂ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗੇ। ਕੰਚਨ ਕਾਇਆ ਕਿੱਥੇ ਹੈ, ਕਿਉਂਕਿ ਜੇ ਪਤਾ ਹੋਊਗਾ ਕਿੱਥੇ ਹੈ ਫੇਰ ਹੀ ਆਪਾਂ ਜਾਵਾਂਗੇ ਆਪਣੇ ਘਰ। ਫਿਰ ਚੌਥਾ ਪੁਆਇੰਟ ਵਿਚਾਰਾਂਗੇ ਵੀ ਫਿਰ ਜਾਣਾ ਕਦੋਂ ਹੈ, ਪਰ ਪਹਿਲਾਂ ਵੇਖ ਲਈਏ ਹੈ ਕਿੱਥੇ ਹੈ। ਸੌਖਾ ਜਿਹਾ ਤੁਹਾਨੂੰ ਪਿਆਰਿਓ, ਬਹੁਤਾ ਗੱਲ ਘੁਮਾਉਣ ਦੀ ਲੋੜ ਨਹੀਂ, ਸੌਖਾ ਜਿਹਾ ਇਹਨੂੰ ਸਮਝ ਲਓ ਵੀ ਕਿੱਥੇ ਹੈ। ਤਿੰਨ ਸ਼ਬਦ ਮੈਂ ਬਾਣੀ ਚੋਂ ਲੈਣ ਲੱਗਾ। ਆਹ ਆਪਾਂ ਆ, ਇੱਥੇ ਸਮਝ ਲਓ ਮੈਨੂੰ ਜਾਂ ਇੱਥੇ ਵੇਖ ਲਓ, ਤੁਸੀਂ ਆਪਣੇ ਆਪ ਨੂੰ ਸਮਝ ਲਓ ਵੀ ਇਹ ਤੁਸੀਂ ਹੋ। ਹੁਣ ਇਹਨੂੰ ਏਦਾਂ ਸਮਝ ਲਓ, ਇਹਨੇ ਕੰਚਨ ਕਾਇਆ 'ਚ ਜਾਣਾ ਹੈ। ਮਨ ਕਿੱਥੇ ਹੈ ਸਾਡਾ? ਆਹ ਨੇਤਰਾਂ 'ਚ ਬੈਠਾ ਹੈ। ਆਹ ਤੁਹਾਡਾ ਸਰੀਰ ਹੈ ਪ੍ਰਗਟ ਕਾਇਆ, ਆਹ ਮਨ ਨੇਤਰਾਂ 'ਚ ਬੈਠਾ ਹੈ। ਇਸੇ ਮਨ ਨੇ ਕੰਚਨ ਕਾਇਆ 'ਚ ਜਾਣਾ ਹੈ। ਹੁਣ ਕੰਚਨ ਕਾਇਆ ਨੂੰ ਬਾਣੀ ਕਹਿੰਦੀ ਹੈ ਸੁੰਨ। ਤਿੰਨ ਸ਼ਬਦ ਆਪਾਂ ਬਾਣੀ 'ਚ ਲੈਣੇ ਆ, ਸੁੰਨ। ਤੇ ਮਹਾਰਾਜ ਉਹਨੂੰ ਸੁੰਨ ਵੀ ਕਹਿੰਦੇ। ਤੇ ਮਹਾਰਾਜ ਨੂੰ ਪੁੱਛਦੇ, ਮਹਾਰਾਜ ਸੱਚੇ ਪਾਤਸ਼ਾਹ ਸੁੰਨ ਕਿੱਥੇ ਹੈ? ਤੇ ਮਹਾਰਾਜ ਦਾ ਬਾਣੀ 'ਚ ਸ਼ਬਦ ਪਤਾ ਕੀ ਹੁੰਦਾ? ਮਹਾਰਾਜ ਕਹਿੰਦੇ ਪਵਨ ਕਾ ਵਾਸਾ ਸੁੰਨ ਨਿਵਾਸਾ।
ਪਵਨ ਕਾ ਵਾਸਾ ਸੁਨ ਨਿਵਾਸਾ। ਮਹਾਰਾਜ ਕਹਿੰਦੇ ਜਿਹੜੀ ਪੌਣ ਆ ਰਹੀ ਹੈ ਨਾ, ਜਿਹੜਾ ਸਾਹ ਲੈ ਰਹੇ ਤੂੰ, ਮਹਾਰਾਜ ਕਹਿੰਦੇ ਇਹ ਸੁੰਨ ਚੋਂ ਆ ਰਹੀ ਹੈ। ਤੇ ਸਾਹ ਕਿੱਥੋਂ ਲੈ ਰਹੇ ਆਪਾਂ? ਸਾਹਮਣੇ ਇੱਥੋਂ ਸਵਾਸ ਲੈ ਰਹੇ ਆਪਾਂ। ਜੇ ਤੁਸੀਂ ਮੇਰੀ ਉਦਾਹਰਨ ਸਮਝੋ ਤੇ ਆਪਾਂ ਆਹ ਨੱਕ ਚੋਂ ਸਾਹ ਲੈਣ ਡੇ ਇੱਥੋਂ ਇੱਥੋਂ ਨੇੜੇ ਤੋਂ ਹੀ। ਪਹਿਲੇ ਪੁਆਇੰਟ 'ਚ ਤੁਹਾਨੂੰ ਕਲੀਅਰ ਹੋ ਗਿਆ ਵੀ ਸੁੰਨ 'ਚੋਂ ਤੁਹਾਨੂੰ ਸਵਾਸ ਆ ਰਿਹਾ। ਮਹਾਰਾਜ ਨੇ ਤੁਹਾਨੂੰ ਨਿਸ਼ਾਨੀ ਦੇ ਦਿੱਤੀ ਵੀ ਜਿੱਥੋਂ ਸਵਾਸ ਆ ਰਿਹਾ ਉਹ ਸੁੰਨ ਆ। ਪਹਿਲੀ ਨਿਸ਼ਾਨੀ ਦੇ ਦਿੱਤੀ, ਹੋਰ ਇਹਨੂੰ ਕਲੀਅਰ ਕਰ ਲਓ। ਬਾਣੀ ਦਾ ਸ਼ਬਦ ਪੜ੍ਹ ਲਿਆ, ਪਵਨ ਕਾ ਵਾਸਾ ਸੁਰਨ ਵਾਸਾ। ਇੱਕ ਸ਼ਬਦ ਆਉਂਦਾ ਬਾਣੀ ਦੇ ਵਿੱਚ ਜਿਸ 'ਚ ਮਹਾਰਾਜ ਨੇ ਪੂਰਾ ਕਲੀਅਰ ਕੀਤਾ ਹੈ। ਮਹਾਰਾਜ ਪਤਾ ਕਹਿੰਦੇ, ਮਹਾਰਾਜ ਕਹਿੰਦੇ ਨਿਕਟ ਨਾ ਦੇਖੇ ਪਰ ਗ੍ਰਹਿ ਜਾਏ ਪਰਾਇਆ ਘਰ। ਮਹਾਰਾਜ ਕਹਿੰਦੇ ਨਿਕਟ ਨਾ ਦੇਖੇ, ਮਹਾਰਾਜ ਕਹਿੰਦੇ ਨੇੜੇ ਨਹੀਂ ਦੇਖਦਾ, ਪਰਾਏ ਘਰ 'ਚ ਚਲਾ ਜਾਂਦਾ ਹੈ। ਇੱਥੇ ਗੱਲ ਹੋਰ ਕਲੀਅਰ ਹੋ ਜਾਣੀ ਹੈ, ਕਿਉਂਕਿ ਗੁਰਬਾਣੀ ਦੇ ਅਕੋਰਡਿੰਗ ਮਹਾਰਾਜ ਕਹਿੰਦੇ ਤੂੰ ਨੇੜੇ ਕਿਉਂ ਨਹੀਂ ਦੇਖਦਾ ਮਨਾ, ਤੂੰ ਪਰਾਏ ਘਰ 'ਚ ਕਿਉਂ ਚਲਾ ਜਾਂਦਾ ਹੈ? ਕਿਉਂਕਿ ਗੁਰਬਾਣੀ ਅਕੋਰਡਿੰਗ ਜਿੰਨੇ ਦੂਰ ਚੀਜ਼ਾਂ ਨੇ ਨਾ, ਉਹ ਨੇ ਪਰਾਏ ਘਰ ਮਨ ਵਾਸਤੇ। ਜੇ ਦੂਰ ਵਾਲੀਆਂ ਚੀਜ਼ਾਂ ਮਨ ਵਾਸਤੇ ਪਰਾਇਆ ਘਰ ਆ, ਤੇ ਇਹਦਾ ਮਤਲਬ ਕਿ ਨੇੜੇ ਬਾਣੀ ਦੇਖਣ ਨੂੰ ਕਹਿ ਰਹੀ, ਇਹਦਾ ਮਤਲਬ ਨੇੜੇ ਆਪਣਾ ਘਰ ਆ। ਕਿਉਂਕਿ ਜੇ ਬਾਣੀ ਨੇ ਇਹ ਗੱਲ ਕਹਿਤੀ ਹੈ ਵੀ ਨਿਕਟ ਨਾ ਦੇਖੇ, ਵੀ ਨੇੜੇ ਨਹੀਂ ਦੇਖਦਾ, ਪਰ ਗ੍ਰਹਿ ਜਾਏ, ਮਹਾਰਾਜ ਕਹਿੰਦੇ ਪਰਾਏ ਘਰ 'ਚ ਕਿਉਂ ਜਾਂਦਾ ਤੂੰ? ਪਰਾਏ ਘਰ 'ਚ ਜਾਂਦਾ ਨਾ, ਤੇ ਪਰਾਇਆ ਘਰ ਫਿਰ ਕਿੱਥੇ ਆ? ਨਿਕਟ ਨਾ ਦੇਖੇ ਪਰ ਗ੍ਰਹਿ ਜਾਏ, ਵੀ ਨੇੜੇ ਕਿਉਂ ਨਹੀਂ ਜਾਂਦਾ? ਇਹਦਾ ਮਤਲਬ ਦੂਰ ਜਾਂਦਾ ਹੈ, ਤਾਂ ਦੂਰ ਕੀ ਹੈ? ਪਰਾਇਆ ਘਰ। ਫਿਰ ਨਿਕਟ ਦੇਖਣ ਨੂੰ ਬਾਣੀ ਕਿਉਂ ਕਹਿ ਰਹੀ ਹੈ? ਕਿਉਂਕਿ ਨੇੜੇ ਆਪਣਾ ਘਰ ਹੈ। ਪਹਿਲੇ ਸ਼ਬਦ 'ਚ ਮਹਾਰਾਜ ਨੇ ਕਲੀਅਰ ਕਰਤਾ ਵੀ ਤੁਹਾਨੂੰ ਸਵਾਸ ਆ ਰਿਹਾ, ਕਿੱਥੋਂ ਆ ਰਿਹਾ? ਤੁਹਾਨੂੰ ਨੇੜਿਓਂ। ਸਾਹ ਇਹ ਤੇ ਨਹੀਂ ਬੰਦਾ ਕਹਿ ਸਕਦਾ ਨਹੀਂ ਮੈਂ ਉੱਥੋਂ ਲੈ ਰਿਹਾ ਸਵਾਸ, ਆਹ ਨੇੜਿਓਂ ਆ ਰਿਹਾ। ਤੇ ਇੱਥੋਂ ਮਹਾਰਾਜ ਨੇ ਕਲੀਅਰ ਕਰਤਾ ਵੀ ਤੂੰ ਨੇੜੇ ਕਿਉਂ ਨਹੀਂ ਦੇਖਦਾ, ਕਿਉਂ ਪਰਾਏ ਘਰ 'ਚ ਜਾਂਦਾ ਹੈ? ਕਿਉਂਕਿ ਦੂਰ ਪਰਾਇਆ ਘਰ ਹੈ ਤਾਂ ਮਤਲਬ ਨੇੜੇ ਆਪਣਾ ਘਰ ਹੈ। ਫਿਰ ਆਪਣਾ ਘਰ ਕਿੱਥੇ ਹੋਇਆ? ਨੇੜੇ। ਇਸੇ ਘਰ ਨੂੰ ਕਹਿੰਦੇ ਆਪਾਂ ਕੰਚਨ ਕਾਇਆ। ਹੋਰ ਇੱਕ ਸ਼ਬਦ ਸੁਣ ਲਓ, ਤੀਸਰਾ ਸ਼ਬਦ ਬਾਣੀ ਦਾ। ਮਹਾਰਾਜ ਕਹਿੰਦੇ ਮਨਮੁਖ ਹੰਕਾਰੀ ਮਹਿਲ ਨਾ ਜਾਣੇ, ਖਿਨ ਆਗੇ ਖਿਨ ਪੀਛੇ। ਪੂਰਾ ਸ਼ਬਦ ਕਲੀਅਰ ਇਹਦੇ ਵਿੱਚ, ਟੂ the point. ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਗੱਲਾਂ ਉਹ ਕਰਨੀ ਜਿਹੜੀ ਪ੍ਰੈਕਟੀਕਲੀ ਪੋਸੀਬਲ ਹੋਣ ਗੱਲਾਂ। ਮਨਮੁਖ ਹੰਕਾਰੀ ਮਹਿਲ ਨਾ ਜਾਣੇ, ਮਹਾਰਾਜ ਕਹਿੰਦੇ ਮਹਿਲ ਨੂੰ ਨਹੀਂ ਜਾਣਦਾ। ਮਹਾਰਾਜ ਕਹਿੰਦੇ ਖਿਨ ਆਗੇ ਤੇ ਖਿਨ ਪਿੱਛੇ। ਮਹਾਰਾਜ ਕਹਿੰਦੇ ਇੱਥੋਂ ਨੇਤਰਾਂ ਚੋਂ ਗਿਆ ਖਿਨ ਦੇ ਵਿੱਚ, ਖਿਨ ਭਾਵ ਕਿ ਇੱਕ ਸਕਿੰਟ ਦੇ ਵਿੱਚ ਪਿਆਰਿਓ, ਸਕਿੰਟ ਦੇ ਵਿੱਚ ਮਹਾਰਾਜ ਕਹਿੰਦੇ ਆ ਮਨ ਕੀ ਕਰਦਾ, ਇੱਥੋਂ ਨਿਕਲਦਾ ਉੱਥੇ ਚਲਾ ਜਾਂਦਾ। ਖਿਨ ਅੱਗੇ ਤੇ ਖਿਨ ਦੇ ਵਿੱਚ ਹੀ ਮਹਾਰਾਜ ਕਹਿੰਦੇ ਫਿਰ ਪਿੱਛੇ ਆ ਕੇ ਬਹਿ ਜਾਂਦਾ। ਮਹਾਰਾਜ ਇੱਥੇ ਸ਼ਬਦ ਵਰਤਿਆ ਮਨਮੁਖ ਹੰਕਾਰੀ ਮਹਿਲ ਨਾ ਜਾਣੇ। ਮਹਾਰਾਜ ਕਹਿੰਦੇ ਮਹਿਲ ਨੂੰ ਕਿਉਂ ਨਹੀਂ ਜਾਣਦਾ? ਮਹਿਲ ਕੀ ਹੁੰਦਾ? ਘਰ। ਕਿਉਂਕਿ ਮਨ ਦਾ ਘਰ ਹੈ ਨਾ, ਤੇ ਬਾਣੀ ਨੇ ਇਹਨੂੰ ਮਹਿਲ ਵੀ ਦਿੱਤਾ ਨਾਮ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ। ਨਿਜ ਘਰ ਮਹਿਲ, ਕੰਚਨ ਕਾਇਆ ਸੁੰਨ, ਨਾਮ ਵੱਖਰੇ ਵੱਖਰੇ ਆ, ਹੈ ਇੱਕ ਹੀ ਆ। ਮਹਾਰਾਜ ਕਹਿੰਦੇ ਕਿਉਂ ਨਹੀਂ ਜਾਣਦਾ ਉਸ ਘਰ ਨੂੰ?
ਮਨਾ ਮਨਮੁਖ ਹੰਕਾਰੀ ਮਹਿਲ ਨਾ ਜਾਣੇ। ਮਹਾਰਾਜ ਕਹਿੰਦੇ ਇੱਥੋਂ ਨਿਕਲਿਆ, ਬਗਾਨੇ ਘਰ ਚਲਾ ਗਿਆ। ਮਹਾਰਾਜ ਕਹਿੰਦੇ ਮਹਿਲ ਨੂੰ ਨਹੀਂ ਜਾਣਿਆ। ਮਹਿਲ ਭਾਵ ਕਿ ਜੇ ਮਹਾਰਾਜ ਕਹਿੰਦੇ ਮਨਮੁਖ ਹੰਕਾਰੀ ਮਹਿਲ ਖਿੰਨ ਅੱਗੇ, ਖਿੰਨ ਦੇ ਵਿੱਚ ਅੱਗੇ ਚਲਾ ਗਿਆ। ਇਹਦਾ ਮਤਲਬ ਕਿ ਮਹਾਰਾਜ ਇੱਥੇ ਸਮਝਾ ਰਿਹਾ ਵੀ ਤੂੰ ਆਪਣਾ ਘਰ ਛੱਡ ਕੇ ਅੱਗੇ ਨਿਕਲ ਜਾਂਦਾ ਹੈ। ਜਿਵੇਂ ਮੰਨ ਲਓ ਤੁਸੀਂ ਕੋਈ ਬੰਦਾ ਤੁਹਾਡੇ ਕੋਲ ਆ ਰਿਹਾ ਹੈ, ਤੁਸੀਂ ਉਹਨੂੰ ਕਿਹਾ ਵੀ ਮੇਰਾ ਫਲਾਣੀ ਜਗ੍ਹਾ ਤੇ ਘਰ ਆ, ਤੁਸੀਂ ਉਹਨੂੰ ਫੋਨ ਕੀਤਾ, ਤੁਸੀਂ ਕਹਿੰਦਾ ਆਹ ਕਿੱਥੋਂ ਦੀ ਲੰਘਿਆ? ਮੈਂ ਇੱਥੋਂ ਦੀ ਲੰਘਿਆ। ਉਹ ਕਹਿੰਦਾ ਭਾਈ ਤੂੰ ਤੇ ਅੱਗੇ ਚਲਾ ਗਿਆ। ਉਹ ਕਹਿੰਦਾ ਠੀਕ ਹੈ, ਮੈਂ ਫੇਰ ਵਾਪਸ ਆ ਜਾਂਦਾ। ਉਹ ਫੇਰ ਤੁਹਾਡਾ ਘਰ ਛੱਡ ਕੇ ਮਤਲਬ ਪਿੱਛੇ ਚਲੇ ਜੇ। ਬਾਕੀ ਕਿੱਥੇ ਹੈ ਭਾਈ ਤੁਹਾਡਾ ਘਰ? ਉਹ ਹੋ ਯਾਰ ਤੂੰ ਤੇ ਪਿੱਛੇ ਚਲਾ ਗਿਆ, ਸੈਂਟਰ ਜੀ 'ਚ ਹੈ ਘਰ ਮੇਰਾ, ਭਾਈ ਤੂੰ ਅੱਗੇ ਨਾ ਜਾ, ਪਿੱਛੇ ਨਾ ਜਾ, ਇੱਥੇ ਜੀ ਘਰ ਹੈ ਮੇਰਾ। ਬਾਣੀ ਇਹੀ ਕਹਿ ਰਹੀ, ਮਹਾਰਾਜ ਕਹਿੰਦਾ ਤੂੰ ਅੱਗੇ ਚਲਾ ਜਾਂਦਾ, ਫੇਰ ਪਿੱਛੇ ਆ ਜਾਂਦਾ, ਅੱਗੇ ਚਲਾ ਜਾਂਦਾ, ਫੇਰ ਪਿੱਛੇ ਆ ਜਾਂਦਾ। ਤੇ ਮਹਾਰਾਜ ਕਹਿੰਦੇ ਜਾਂਦਾ ਕਿਵੇਂ ਆ? ਖਿੰਨ ਦੇ ਵਿੱਚ, ਖਿੰਨ ਅੱਗੇ ਖਿੰਨ ਪਿੱਛੇ। ਮਹਾਰਾਜ ਕਹਿੰਦੇ ਸਦਾ ਬੁਲਾਈਏ ਮਹਿਲ ਨਾ ਆਵੇ, ਕਿਉਂ ਘਰ ਦਰਗਹਿ ਸੀਜੇ। ਮਹਾਰਾਜ ਕਹਿੰਦੇ ਤੈਨੂੰ ਭਾਈ ਬੁਲਾ ਰਹੇ ਆ, ਤੂੰ ਕਿਉਂ ਨਹੀਂ ਆਪਣੇ ਘਰ ਜਾਂਦਾ? ਕਹਿਣ ਦਾ ਭਾਵ ਇਹ ਹੈ ਕਿ ਪਿਆਰਿਓ ਇੱਥੇ ਸਮਝੋ, ਆਪਾਂ ਕੀ ਕਰਦੇ ਹਾਂ, ਆਪਾਂ ਆਕਾਰਾਂ ਨੂੰ ਦੇਖਦੇ ਹਾਂ। ਜਿਵੇਂ ਤੁਸੀਂ ਆਹ ਮੇਰਾ ਫੋਨ ਦੇਖ ਰਹੇ ਹੋ ਹੁਣ, ਮੰਨ ਲਓ ਫੋਨ ਤੇ ਵੀਡੀਓ ਦੇਖ ਰਹੇ ਹੋ, ਟੀਵੀ ਤੇ ਵੀਡੀਓ ਦੇਖ ਰਹੇ ਹੋ, ਤੁਸੀਂ ਆਕਾਰ ਨੂੰ ਦੇਖ ਰਹੇ ਹੋ। ਤੁਹਾਡਾ ਮਨ ਕੀ ਕਰ ਰਿਹਾ? ਆਪਣੇ ਘਰ ਨੂੰ ਛੱਡ ਕੇ ਬਗਾਨੇ ਘਰ 'ਚ ਜਾ ਰਿਹਾ, ਕਿਉਂਕਿ ਜਿੰਨੇ ਆਕਾਰ ਨੇ ਮਨ ਵਾਸਤੇ ਆਕਾਰ ਕੀ ਹੈ? ਇਹ ਗੱਲ ਨੂੰ ਨੋਟ ਕਰ ਲਿਓ, ਬੇਗਾਨਾ ਘਰ। ਤੇ ਨਿਰਾਕਾਰ ਜਿਹੜਾ ਆ ਇਹ ਆਪਣਾ ਘਰ ਆ। ਕਿਉਂ? ਕਿਉਂਕਿ ਮਨ ਵੀ ਨਿਰਾਕਾਰੀ ਹੈ। ਮਨ ਵਾਸਤੇ ਨਿਰਾਕਾਰ ਆਪਣਾ ਘਰ ਆ ਤੇ ਆਕਾਰ ਬਗਾਨੇ ਆ, ਕਿਉਂਕਿ ਸਰੀਰ ਆਕਾਰ ਆ, ਆ ਜਿਹੜੇ ਪ੍ਰਗਟ ਆ, ਇਹਦੇ ਵਾਸਤੇ ਆਪਣਾ ਘਰ ਹੋ ਸਕਦਾ, ਮਨ ਵਾਸਤੇ ਨਹੀਂ। ਖੇਡ ਸਾਰੀ ਮਨ ਦੀ ਹੈ। ਆਪਾਂ ਜਿਉਂ-ਜਿਉਂ ਆਕਾਰਾਂ ਨੂੰ ਦੇਖਦੇ ਆ, ਇਹਦਾ ਮਤਲਬ ਕਿ ਆਪਾਂ ਆਪਣੇ ਘਰ ਨਹੀਂ ਜਾ ਰਹੇ, ਆਪਾਂ ਬਗਾਨੇ ਘਰ ਜਾਂਦੇ। ਆਪਾਂ ਇਹਨੂੰ ਕਰਦੇ, ਆਪਾਂ ਇਹਨੂੰ ਖਾਲੀ ਖਲਾ 'ਚ ਦੇਖਣਾ। ਆ ਜਿੰਨਾ ਹੁਣ ਤੁਸੀਂ ਇੱਥੇ ਸਮਝ ਲਓ, ਤਿੰਨ ਸ਼ਬਦ ਮੈਂ ਬਾਣੀ ਦੇ ਲਏ ਆ। ਪਹਿਲਾ ਵੀ ਮਹਾਰਾਜ ਦੱਸੇ ਵੀ ਤੁਹਾਨੂੰ ਸਵਾਸ ਦੇ ਰਹੇ ਆ, ਉਹ ਘਰ ਆ ਤੁਹਾਡਾ ਕੰਚਨ ਕਾਇਆ। ਸਵਾਸ ਦੇਖੋ ਕਿੱਥੋਂ ਆ ਰਿਹਾ, ਖਾਲੀ ਸਪੇਸ 'ਚੋਂ। ਫਿਰ ਮਹਾਰਾਜ ਕਹਿੰਦੇ ਨਿਕਟ ਨਾ ਦੇਖੇ ਪਰ ਗ੍ਰਹਿ ਜਾਏ। ਮਹਾਰਾਜ ਕਹਿੰਦੇ ਤੂੰ ਨੇੜੇ ਕਿਉਂ ਨਹੀਂ ਦੇਖਦਾ, ਤੂੰ ਕਿਉਂ ਬਗਾਨੇ ਘਰ 'ਚ ਜਾਂਦਾ? ਇਹਦਾ ਮਤਲਬ ਕਿ ਮਹਾਰਾਜ ਇੱਥੇ ਨੇੜੇ ਦੇਖਣ ਨੂੰ ਕਹਿ ਰਿਹਾ ਵੀ ਆਪਣੇ ਘਰ 'ਚ ਦੇਖ, ਉਹ ਵੀ ਤੁਹਾਨੂੰ ਦੱਸਦਾ ਵੀ ਆਹ ਖਾਲੀ ਖਲਾ ਹੀ ਹੈ ਆਪਣਾ ਘਰ। ਤੇ ਤੀਸਰਾ ਮਹਾਰਾਜ ਕਹਿੰਦੇ ਮਨਮੁਖ ਹੰਕਾਰੀ ਮਹਿਲ ਨਾ ਜਾਣੇ ਖਿਨ ਅੱਗੇ ਖਿਨ ਪਿੱਛੇ, ਵੀ ਤੂੰ ਆਪਣੇ ਘਰ ਨੂੰ ਛੱਡ ਕੇ ਖਿਨ 'ਚ ਅੱਗੇ ਚਲਾ ਜਾਂਦਾ ਤੇ ਖਿਨ 'ਚ ਪਿੱਛੇ ਆ ਜਾਂਦਾ। ਮਹਾਰਾਜ ਕਹਿੰਦੇ ਆਪਣੇ ਘਰ ਤੇ ਰੋਕ। ਇਹ ਤੀਸਰੇ 'ਚ ਵੀ ਕਲੀਅਰ ਕਰਦਾ ਵੀ ਆਹ ਤੇਰਾ ਘਰ ਆ। ਹੁਣ ਤੁਸੀਂ ਆਖੋ ਵੀ ਆਹ ਕਿੱਥੇ ਆ? ਆਹ ਪਿਆਰਿਓ ਜਿੰਨਾ ਵੀ ਖਾਲੀ ਸਪੇਸ ਆ ਨਾ, ਜਿੱਥੇ ਮੇਰਾ ਹੱਥ ਹਿਲਦਾ ਪਿਆ, ਆਹ ਦੇਖੋ, ਆਹ ਜਿੱਥੇ, ਇਹ ਹੈ ਮਨ ਦਾ ਘਰ ਕੰਚਨ ਕਾਇਆ, ਸਾਡੇ ਸਭ ਦਾ ਸਾਂਝਾ ਘਰ, ਜਿਹਨੂੰ ਤੁਸੀਂ ਰੋਜ਼ ਬਾਣੀ 'ਚ ਪੜ੍ਹਦੇ ਹੋ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ, ਵੀ ਜਿੱਥੋਂ ਬੈਠ ਕੇ ਤੂੰ ਸਭ ਨੂੰ ਸੰਭਾਲਦਾ ਪਿਆ, ਇੱਥੋਂ ਪਰਮੇਸ਼ਰ ਸਾਨੂੰ ਸਵਾਸ ਦਿੰਦਾ। ਤੁਸੀਂ ਆਖੋ ਵੀ ਦਿਖਦਾ ਕਿਉਂ ਨਹੀਂ? ਇਹੀ ਤੇ ਭਰਮ ਹੈ ਨਾ ਪਿਆਰਿਓ, ਇਹੀ ਤੇ ਭਰਮ ਹੈ, ਤਾਂ ਨਹੀਂ ਦਿਖਦਾ, ਕਿਉਂਕਿ ਭਰਮ 'ਚ ਪਾਇਆ ਸਾਨੂੰ ਪਰਮੇਸ਼ਰ ਨੇ, ਖੁਦ ਆਪ ਉਹਨੇ ਭਰਮ 'ਚ ਪਾਇਆ ਸਾਨੂੰ।
ਇਸੇ ਕਰਕੇ ਨਹੀਂ ਦਿਖਦਾ। ਤੇ ਆਪਾਂ ਕੀ ਕਰਦੇ ਹਾਂ, ਆਪਾਂ ਇਸ ਘਰ ਨੂੰ ਛੱਡ ਕੇ ਬੇਗਾਨੇ ਘਰ 'ਚ ਚਲੇ ਜਾਂਦੇ, ਜਿਹਦੇ ਕਰਕੇ ਸਾਨੂੰ ਭੇਦ ਨਹੀਂ ਆਉਂਦਾ। ਕਿੱਥੇ ਹੈ ਕੰਚਨ ਕਾਇਆ? ਉਹ ਪਿਆਰੋ ਕੰਚਨ ਕਾਇਆ ਦੇ ਵਿੱਚ ਹੀ ਬੈਠੇ ਆਪਾਂ। ਆਹ ਹੈ ਕੰਚਨ ਕਾਇਆ ਸਾਡੇ ਸਾਹਮਣੇ, ਬਟ ਇਹ ਹੈ ਕਿ ਭੇਦ ਨਾ ਆਉਣ ਕਰਕੇ ਸਾਨੂੰ ਨਹੀਂ ਪਤਾ ਲੱਗਦਾ। ਹਮਾਰੇ ਖੁਦ ਬਾਣੀ 'ਚ ਕਹਿ ਰਿਹਾ ਵੀ ਸਦਾ ਬੁਲਾਈਏ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਤੈਨੂੰ ਤੇ ਬੁਲਾਉਂਦੇ ਆ। ਮਨ ਕੀ ਕਰਦਾ? ਮਨ ਹੁਣ ਆਕਾਰਾਂ ਨਾਲ ਜੁੜਿਆ। ਇਸ ਜਗ ਮੈਂ ਰਾਮ ਨਾਮ ਹਰ ਨਿਰਮਲਾ ਹੋਰ ਮੈਲਾ ਸਭ ਆਕਾਰ। ਜਿੰਨੇ ਆਕਾਰਾਂ ਨੂੰ ਦੇਖਦਾ, ਦੇਖ ਦੇਖ ਕੇ ਮੈਲਾ ਹੋ ਜਾਂਦਾ। ਕਦੀ ਕਿਸੇ ਦਾ ਪਰਾਇਆ ਸਰੀਰ ਦੇਖ, ਕਦੀ ਕਿਸੇ ਦਾ ਘਰ ਵੇਖ, ਕਦੀ ਕੋਈ ਚੀਜ਼ ਵੇਖ, ਵੇਖ ਵੇਖ ਕੇ ਮੈਲਾ ਹੁੰਦਾ। ਮਹਾਰਾਜ ਕਹਿੰਦੇ ਨਿਰਾਕਾਰ ਨੂੰ ਦੇਖ ਤੇ ਨਿਰਮਲ ਹੋ ਜਾ। ਨਦਰੀ ਸਤਿਗੁਰ ਸੇਵੀਏ ਨਦਰੀ ਸੇਵਾ ਹੋਏ, ਨਦਰੀ ਇਹ ਮਨ ਵਾਸਾ ਵੇ ਨਦਰੀ ਮਨ ਨਿਰਮਲ ਹੋਏ। ਜਿਨ੍ਹਾਂ ਨਦਰਾਂ ਨਾਲ ਤੂੰ ਦੇਖ ਦੇਖ ਕੇ ਆਪਣੇ ਨੂੰ ਮੈਲਾ ਕੀਤਾ ਨਾ, ਇਹਨਾਂ ਨਦਰਾਂ ਦੇ ਨਾਲ ਹੀ ਤੂੰ ਨਿਰਮਲ ਕਰ ਲੈ। ਇਹੋ ਹੀ ਮਨ ਜਦੋਂ ਨਿਰਾਕਾਰ ਨੂੰ ਦੇਖਣ ਲੱਗ ਪਿਆ ਤੇ ਨਿਰਮਲ ਹੋ ਜਾਏਗਾ। ਇਹੀ ਤੇ ਭੇਦ ਲੈਣਾ ਆਪਾਂ। ਤੇ ਇਹ ਹੁਣ ਅਗਲਾ ਕੁਐਸਚਨ ਸਾਡਾ ਇੱਥੇ ਬਣੇਗਾ ਵੀ ਭਾਈ ਦੱਸੋ ਫਿਰ ਆਪਾਂ ਕਿਵੇਂ ਹੁਣ ਆਪਣੇ ਘਰ ਜਾਈਏ, ਕਿਵੇਂ ਮਨ ਨੂੰ ਇੱਥੋਂ ਤੋੜ ਕੇ ਆਪਣੇ ਘਰ ਵਿੱਚ ਪ੍ਰਵੇਸ਼ ਕਰਾਈਏ। ਦੇਖੋ ਆਪਾਂ ਤੇ ਪਿਆਰਿਓ ਬਾਣੀ ਦੇ ਸ਼ਬਦ ਤੁਹਾਨੂੰ ਕਲੀਅਰ ਕਰਕੇ ਦੱਸ ਦਿੱਤੇ ਆ। ਬਾਣੀ ਨੇ ਬਿਲਕੁਲ ਕਲੀਅਰ ਕਰਤਾ ਵੀ ਆਹ ਤੁਹਾਡੇ ਨੇੜੇ ਹੀ ਹੈ। ਬਾਣੀ ਨੇ ਬਾਰ-ਬਾਰ ਕਿਹਾ, ਮਹਾਰਾਜ ਕਹਿੰਦੇ ਕਿਉਂ ਨਹੀਂ ਨੇੜੇ ਦੇਖਦਾ, ਕਿਉਂ ਨਹੀਂ ਆਪਣੇ ਨੇੜੇ ਦੇਖਦਾ। ਇਸ਼ਾਰਾ ਕਰਤਾ ਹੈ, ਸ਼ਬਦਾਂ ਮਾਹੇ ਵਖਾਣੀਏ ਵਿਰਲਾ ਤਾਂ ਬੂਝੈ ਕੋਈ। ਸ਼ਬਦਾਂ 'ਚ ਤੁਹਾਨੂੰ ਦੱਸਦਾ ਵੀ ਨੇੜੇ ਹੈ। ਹੁਣ ਦੇਖ ਲਓ ਪ੍ਰਵੇਸ਼ ਕਿਵੇਂ ਕਰਨਾ। ਤੇ ਚੌਥਾ ਫਿਰ ਇਹ ਆ ਵੀ ਹੁਣ ਜਾਏਗਾ ਕਿਵੇਂ, ਜਾਏਗਾ ਕਿਵੇਂ ਮਨ ਹੁਣ ਕੰਚਨ ਕਾਇਆ ਦੇ ਵਿੱਚ। ਹੁਣ ਇਹਦੇ ਵਾਸਤੇ ਪਿਆਰਿਓ ਬੜੇ ਸਿੱਧੇ ਸਿੱਧੇ ਜਿਹੇ ਲਫ਼ਜ਼ ਆ। ਆਹ ਜਿਹੜਾ ਆਕਾਰਾਂ ਨੂੰ ਆਪਾਂ ਦੇਖਦੇ ਆ ਨਾ ਬਾਰ-ਬਾਰ ਇਹਨਾਂ ਨੇਤਰਾਂ ਦੇ ਨਾਲ, ਮਨ ਦਾ ਪਿਆਰ ਪੈ ਗਿਆ ਆਕਾਰਾਂ ਦੇ ਨਾਲ, ਸਿੱਧੀ ਗੱਲ ਹੈ। ਇਹ ਹੁਣ ਆਕਾਰਾਂ ਨੂੰ ਦੇਖਦਾ ਹੈ। ਜਿੰਨੀ ਉਮਰ ਲੰਘਾਈ ਹੈ ਆਕਾਰਾਂ ਨੂੰ ਦੇਖ ਦੇਖ ਕੇ ਲੰਘਾਈ ਹੈ। ਅੱਖੀਂ ਦੇਖ ਨਾ ਰੱਜੀਆਂ, ਦੇਖ ਦੇਖ ਕੇ ਆਪਾਂ ਰੱਜਦੇ ਨਹੀਂ ਹੈ। ਹੁਣ ਸਭ ਤੋਂ ਪਹਿਲੀ ਸ਼ਰਤ ਇਹ ਹੈ ਕਿ ਮਨ ਆਕਾਰਾਂ ਤੋਂ ਟੁੱਟੇ, ਤੇ ਇਹਦੇ ਵਾਸਤੇ ਸਾਨੂੰ ਅਭਿਆਸ ਕਰਨਾ ਪੈਣਾ ਨੇੜੇ ਦੇਖਣ ਦਾ, ਖਾਲੀ ਖਲਾ ਦੇ ਵਿੱਚ ਅਭਿਆਸ। ਤੇ ਜਿਹਨੂੰ ਤੁਸੀਂ ਪੜ੍ਹਦੇ ਹੋ, ਜਮੀ ਜ਼ਬਾਂ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ ਨਾ ਘਾਟ ਬਾੜ ਹੋਤ ਹੈ। ਵੀ ਜਿੰਨਾ ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਤੁਹਾਡੇ ਸਾਹਮਣੇ ਹੈ, ਉਹ ਪਰਮੇਸ਼ਰ ਦੀ ਜੋਤ ਵਰਤਦੀ ਪਈ ਹੈ। ਉਹਨੂੰ ਦੇਖਣਾ ਆਪਾਂ। ਪਰ ਇਹ ਆ ਵੀ ਆਪਾਂ ਦੇਖਦੇ ਹਾਂ ਆਕਾਰਾਂ ਨੂੰ, ਇਹਨੂੰ ਦਿਖਾਉਣਾ ਹੁਣ ਨਿਰਾਕਾਰ। ਤੇ ਨਿਰਾਕਾਰ ਦੇਖਣ ਵਾਸਤੇ ਆਪਾਂ ਨੂੰ ਪ੍ਰੈਕਟਿਸ ਕਰਨੀ ਪੈਣੀ ਹੈ। ਪ੍ਰੈਕਟਿਸ ਕਾਹਦੀ ਹੋਣੀ ਹੈ? ਉਹ ਹੈ ਤੁਹਾਡੇ ਧਿਆਨ ਦੀ। ਸਭ ਤੋਂ ਪਹਿਲਾਂ ਆਪਾਂ ਨੂੰ ਨੇੜੇ ਦੇਖਣ ਦੀ ਪ੍ਰੈਕਟਿਸ ਕਰਨੀ ਪੈਣੀ। ਕਹਿਣ ਦਾ ਭਾਵ ਕਿ ਇਹਨਾਂ ਦੋਨਾਂ ਨੇਤਰਾਂ ਦੀ ਗੰਢ ਪਾਉਣੀ ਹੁੰਦੀ ਹੈ ਆਪਾਂ, ਜਿਹਨੂੰ ਆਪਾਂ ਬਾਣੀ 'ਚ ਪੜ੍ਹਦੇ, ਈਰਾ ਪਿੰਗਲਾ ਔਰ ਸੂਖਮਣਾ ਪੌਣੇ ਬੰਦ ਰਹਾਉਗੋ, ਚੰਦ ਸੂਰਜ ਦੋਇ ਸਮ ਕਰ ਰੱਖੋ ਬ੍ਰਹਮ ਜੋਤ ਮਿਲ ਜਾਊਗੋ। ਜਿਉਂ ਜਿਉਂ ਆਪਾਂ ਚੰਦ ਸੂਰਜ ਨੂੰ ਸਮ ਕਰਨ ਦੀ ਪ੍ਰੈਕਟਿਸ ਕਰਦੇ ਹਾਂ, ਮਨ ਕੀ ਕਰਦਾ ਆ, ਹੌਲੀ ਹੌਲੀ ਨੂੰ ਆਪਾਂ ਆਕਾਰਾਂ ਤੋਂ ਤੋੜ ਕੇ ਨਿਰਾਕਾਰ ਵਿੱਚ ਲਿਆਉਣਾ ਸ਼ੁਰੂ ਕਰਦੇ ਹਾਂ। ਇਹ ਹੈਗਾ ਤੁਹਾਡਾ ਪ੍ਰੈਕਟੀਕਲ ਅਭਿਆਸ।
ਹੁਣ ਜੇ ਮੈਂ ਤੁਹਾਨੂੰ ਆਖਾਂ ਕਿ ਮੈਂ ਤੁਹਾਡੇ ਚੱਲਦੀ ਵੀਡੀਓ ਦੇ ਵਿੱਚ ਹੀ ਤੁਹਾਡਾ ਧਿਆਨ ਲਵਾ ਕੇ ਤੁਹਾਨੂੰ ਕੰਚਨ ਕਾਇਆ ਦਾ ਭੇਤ ਦੇ ਦਿਆਂ, ਉਹ ਨਹੀਂ ਪਿਆਰੇ ਹੁੰਦਾ ਹੈਗਾ। ਇਹ ਤਾਂ ਤੁਹਾਨੂੰ ਖੁਦ ਆਪਣੇ ਆਪ ਨੂੰ ਪਹਿਲਾਂ ਇੱਕ ਦੋ ਸਵਾਲ ਪੁੱਛੋ ਵੀ ਤੂੰ ਕੰਚਨ ਕਾਇਆ 'ਚ ਜਾਣਾ ਚਾਹੁੰਦਾ, ਭੇਤ ਲੈਣਾ ਚਾਹੁੰਦਾ, ਕੰਚਨ ਕਾਇਆ ਨੂੰ ਦੇਖਣਾ ਚਾਹੁੰਦਾ, ਕੰਚਨ ਕਾਇਆ ਦੇ ਵਿੱਚ ਪ੍ਰਵੇਸ਼ ਕਰਨਾ ਚਾਹੁੰਦਾ। ਕੰਚਨ ਕਾਇਆ ਉਹ ਮਨ ਦਾ ਘਰ ਹੈ ਜਿੱਥੇ ਮਨ ਦਾ ਟਿਕਾਅ ਹੁੰਦਾ ਹੈ। ਜਿਹੜਾ ਤੁਸੀਂ ਸਵਾਲ ਕਰਦੇ ਹੋ ਨਾ ਕਿ ਮਨ ਨਹੀਂ ਟਿਕਦਾ, ਵਿਚਾਰਾਂ ਨੂੰ ਕਿਵੇਂ ਰੋਕੀਏ, ਅਭਿਆਸ ਕਰ ਰਹੇ ਹਾਂ, ਇੱਦਾਂ ਕਰ ਰਹੇ ਹਾਂ, ਨਹੀਂ ਰੁਕਣੇ ਪਿਆਰੇ ਵਿਚਾਰ, ਕਿਉਂਕਿ ਮਨ ਜਿੰਨਾ ਚਿਰ ਕੰਚਨ ਕਾਇਆ ਦੇ ਵਿੱਚ ਪ੍ਰਵੇਸ਼ ਨਹੀਂ ਕਰੇਗਾ, ਮਨ ਦੇ ਵਿਚਾਰ ਨਹੀਂ ਰੁਕ ਸਕਦੇ। ਕਿਉਂਕਿ ਮਨ ਇੱਥੋਂ ਹੀ ਤੇ ਆਗਿਆ ਲੈ ਕੇ ਚੱਲਦਾ ਹੈ। ਇੱਥੇ ਨੇਤਰਾਂ 'ਚ ਮਨ ਬੈਠਾ, ਇੱਥੋਂ ਹੀ ਸਾਡਾ ਆਗਿਆ ਚੱਕਰ ਸ਼ੁਰੂ ਹੋ ਜਾਂਦਾ ਹੈ। ਇੱਥੋਂ ਮਨ ਨੂੰ ਭੇਤ ਮਿਲ ਗਿਆ, ਮਨ ਨੇ ਕੀ ਕੀਤਾ, ਇੱਥੋਂ ਆਗਿਆ ਲੈਣੀ ਹੈ। ਪੰਜ ਨੇ ਵਿਚਾਰ ਦੇ ਦਿੱਤੇ ਵੀ ਉਹ ਆਕਾਰ ਨੂੰ ਦੇਖ, ਮਨ ਨੇ ਇੱਥੋਂ ਆਗਿਆ ਲੈ ਕੇ ਨਿਕਲ ਜਾਣਾ। ਇੱਥੋਂ ਹੀ ਹੁਣ ਮਨ ਨੂੰ ਆਗਿਆ ਦੇਣੀ ਹੈ। ਜਦੋਂ ਆਪਾਂ ਇਹਨੂੰ ਗਿਆਨ ਮਿਲ ਗਿਆ, ਆਪਾਂ ਨੂੰ ਇੱਥੋਂ ਹੀ ਇਹਨੂੰ ਆਗਿਆ ਦੇ ਦੇਣੀ ਹੈ ਵੀ ਭਾਈ ਤੂੰ ਆਕਾਰਾਂ ਨੂੰ ਦੇਖਣਾ ਹੀ ਨਹੀਂ, ਤੂੰ ਧਿਆਨ ਹੀ ਆਪਣਾ ਖਾਲੀ ਸਪੇਸ 'ਚ ਰੱਖ। ਇੱਥੋਂ ਹੀ ਆਗਿਆ ਮਿਲ ਗਈ ਆਕਾਰਾਂ ਨੂੰ ਦੇਖਣ ਦੀ, ਤੇ ਸਾਰੀ ਉਮਰ ਆਕਾਰ ਵੇਂਹਦੇ ਰਹੇ। ਹੁਣ ਇਹਨੂੰ ਹੀ ਆਗਿਆ ਦੇ ਦੇਣੀ ਹੈ ਮਨ ਨੂੰ ਵੀ ਭਾਈ ਤੂੰ ਨਿਰਾਕਾਰ ਨੂੰ ਦੇਖ। ਇਹੀ ਸਾਡਾ ਅਭਿਆਸ ਹੈ, ਇਹੀ ਪ੍ਰੈਕਟੀਕਲ ਹੈ। ਆਪਾਂ ਤਾਂ ਕਹਿੰਦੇ ਟੂ the point ਜਿਹੜਾ ਕੰਮ ਕਰਨਾ ਉਹੀ ਕਰੋ ਸਿੱਧਾ ਹੀ। ਸਭ ਕੁਝ ਇਹਦੇ ਵਿੱਚ ਹੀ ਆ ਜਾਣਾ, ਸਿਮਰਨ ਸਭ ਕੁਝ ਇਹਦੇ ਵਿੱਚ ਹੀ ਆ ਜਾਣਾ। ਆਪਾਂ ਪਿਆਰਿਓ ਲੰਮੇ ਚੱਕਰਾਂ 'ਚ ਫਸ ਜਾਂਦੇ ਆ, ਜਿਹਦੇ ਕਰਕੇ ਫਿਰ ਸਾਡੇ ਕੋਲ ਨਿਕਲਣਾ ਔਖਾ ਹੋ ਜਾਂਦਾ। ਤੇ ਭੈ ਬੜਾ ਸੌਖਾ ਜਿਹਾ ਕੰਮ ਆ। ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟ ਕੇ ਇੱਧਰ ਲਾਉਣਾ, ਬਸ ਆਕਾਰਾਂ ਤੋਂ ਤੋੜ ਕੇ ਇਹਨੂੰ ਨਿਰਾਕਾਰ ਚ ਲਾ ਲਓ, ਕੰਮ ਹੈ ਇੰਨਾ ਕੁ। ਬਟ ਇਹ ਹੈ ਕਿ ਇਹ ਕੰਮ ਕਰਨ ਵਾਸਤੇ ਤੇ ਕੰਮ ਕਰਾਉਣ ਵਾਲਾ ਗੁਰਮੁਖ ਜਿਹੜਾ ਪੂਰਾ ਹੋਵੇ ਆਪਣੇ ਆਪ 'ਚ। ਹਰ ਕੋਈ ਨਹੀਂ ਨਾ ਕਰਵਾ ਸਕਦਾ ਇਹ, ਹਰ ਚੀਜ਼, ਹਰ ਹਰ ਕੋਈ ਬੰਦਾ ਇਹ ਚੀਜ਼ਾਂ ਦਾ ਭੇਤ ਨਹੀਂ ਸਾਨੂੰ ਦੇਗਾ। ਹਰ ਕੋਈ ਬੰਦਾ ਕਹਿੰਦਾ ਵੀ ਚੱਲ ਠੀਕ ਹੈ, ਲਾ ਲੈਣ ਦਿਓ ਇਹਨੂੰ ਦੋ ਚਾਰ ਸਾਲ ਅਜੇ, ਭਟਕ ਲੈਣ ਦੋ ਹੋਰ। ਪਰ ਜਿਹਨੂੰ ਪਤਾ ਆ ਵੀ ਹਾਂ, ਜਿਹਦਾ ਭਰਮ ਦਾ ਪਰਦਾ ਖੁਦ ਪਾਸੇ ਹੈ, ਜਿਹਨੂੰ ਪਤਾ ਵੀ ਸਾਹਮਣੇ ਹਾਂ ਦਿਖਦਾ ਪਿਆ, ਉਹ ਤਾਂ ਸਿੱਧਾ ਹੀ ਆਖੂਗਾ ਵੀ ਭਾਈ ਤੂੰ ਭਰਮ ਪਰਦਾ ਪਾਸੇ ਕਰ, ਤੂੰ ਕਿਹਨੂੰ ਲੱਭਦਾ ਫਿਰਦਾ। ਤੇ ਬਾਣੀ ਵੀ ਇਹੀ ਗੱਲ ਕਰਦੀ, ਕਿਹਨੂੰ ਲੱਭਦੇ ਫਿਰਦੇ ਹੋ, ਜੋ ਠਾਕੁਰ ਸਦ ਸਦਾ ਹਜੂਰੇ, ਤਾ ਕੋ ਅੰਧਾ ਜਾਣਤ ਦੂਰੇ। ਮਹਾਰਾਜ ਕਹਿੰਦੇ ਕਿਉਂ ਅੰਧਾ ਫਿਰਦਾ ਆ, ਤੇਰੇ ਸਾਹਮਣੇ ਹੀ ਆ, ਸਦਾ ਹਜੂਰ ਹੈ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਬਾਣੀ ਨੇ ਵੀ ਕਹਿ ਦਿੱਤਾ ਨੇੜੇ ਦੇਖ, ਇਹੀ ਤਾਂ ਆਪਾਂ ਕਹਿ ਰਹੇ ਆਹ ਤੁਹਾਡੇ ਨੇੜੇ ਆ। ਆਪਾਂ ਚੱਲ ਜਾਂਦੇ ਆਕਾਰਾਂ 'ਚ, ਆਪਾਂ ਇੱਥੋਂ ਫੋਨ ਵੇਖਦੇ ਹਾਂ, ਆਹ ਫੋਨ ਆਕਾਰ ਆ, ਆਹ ਵਿੱਚ ਜਿਹੜਾ ਖਾਲੀ ਸਪੇਸ ਹੈ ਇੱਥੇ ਸਾਰੀ ਖੇਡ ਵਰਤਦੀ ਪਈ ਹੈ। ਬਟ ਇਹ ਹੈ ਕਿ ਜਿਹਨੂੰ ਸਮਝ ਆ ਜੇ, ਮਹਾਰਾਜ ਜਿੱਤੇ ਕਿਰਪਾ ਕਰ ਦਿੰਦੇ, ਉਹ ਆ ਤੁਹਾਡੀ ਕੰਚਨ ਕਾਇਆ। ਸੋ ਇਸ ਕਰਕੇ ਜਿਹੜੇ ਜੀਵ ਪ੍ਰੈਕਟੀਕਲ ਕਰਨਾ ਚਾਹੁੰਦੇ ਆ, ਅਭਿਆਸ ਕਰਨਾ ਚਾਹੁੰਦੇ, ਉਹ ਭੇਤ ਲੈ ਸਕਦੇ ਆ। ਕਾਫੀ ਸੰਗਤਾਂ ਮੈਸੇਜ ਕਰਦੀਆਂ ਨੇ, ਭੇਤ ਲੈ ਵੀ ਰਹੀਆਂ ਨੇ, ਮਹਾਰਾਜ ਦੀ ਕਿਰਪਾ ਵੀ ਹੈ, ਤਾਂ ਤੁਸੀਂ ਕਰ ਸਕਦੇ ਹੋ। ਸਾਡਾ ਕੋਈ ਆਪਣਾ ਮਕਸਦ ਇਹ ਨਹੀਂ ਹੈ ਪਿਆਰਿਓ ਵੀ ਆਪਣਾ ਕੋਈ ਡੇਰਾ ਆ ਜਾਂ ਕੋਈ ਬਾਬੇ ਨਾਲ ਜੋੜ ਦੇਣਾ ਆ, ਜਾਂ ਕਿਸੇ ਬਾਬੇ ਤੁਹਾਨੂੰ ਫੋਟੋ ਦੇ ਦੇਣੀ ਵੀ ਵੱਡੀ ਕਰਾ ਕੇ ਘਰ ਚ ਲਾ ਲਓ ਆਪਣੇ, ਸਾਲ ਬਾਅਦ ਮਹੀਨੇ ਬਾਅਦ ਸਾਡੇ ਕੋਲ ਆਇਆ ਕਰੋ, ਕੁਛ ਨਹੀਂ ਹੈ। ਸਿਰਫ ਗੁਰਬਾਣੀ ਦਾ ਜਿਹੜਾ ਅਭਿਆਸ ਹੈ, ਜਿਹੜਾ ਆਪਾਂ ਹੁਣੇ ਤੁਹਾਨੂੰ ਦੱਸਿਆ ਵੀ ਚੰਦ ਸੂਰਜ ਨੂੰ ਸਮ ਕਰਕੇ ਪ੍ਰੈਕਟੀਕਲ ਕਰਨਾ, ਉਹ ਅਭਿਆਸ ਆਪਾਂ ਕਰਨਾ ਹੈ, ਕਿਸੇ ਨਾਲ ਜੁੜਨਾ ਨਹੀਂ ਆਪਾਂ, ਸਿਰਫ ਨਿਰਾਕਾਰ ਪਰਮੇਸ਼ਰ ਦੇ ਨਾਲ।
ਹਾਂ, ਇਹਦੇ ਵਾਸਤੇ ਕੋਈ ਕੋਈ ਕਰਦੇ ਵੀ ਆਪਾਂ ਵਾਹਿਗੁਰੂ ਵਾਹਿਗੁਰੂ ਕਰਨਾ, ਸਤਿਨਾਮ ਵਾਹਿਗੁਰੂ, ਉਹ ਚੀਜ਼ਾਂ ਸਾਰੀਆਂ ਇਸ ਤੋਂ ਅੱਗੇ ਹੈ। ਜਦੋਂ ਤੁਹਾਡੇ ਪ੍ਰਗਟ ਹੋ ਗਿਆ, ਮਨ 'ਚ ਪ੍ਰਗਟ ਹੋ ਗਿਆ, ਤੁਸੀਂ ਵਾਹਿਗੁਰੂ ਵਾਹਿਗੁਰੂ ਕਰੋ, ਉਹਦੇ ਨਾਲ ਸਤਿਨਾਮ ਵਾਹਿਗੁਰੂ ਕਰੋ, ਆਪਣੇ ਆਪ ਤੁਹਾਡੀ ਰਸਨਾ ਬੋਲੇਗੀ। ਫਿਰ ਤੁਹਾਡਾ ਦਿਲ ਕਰਦਾ ਤੁਸੀਂ ਬੋਲੋ, ਨਹੀਂ ਦਿਲ ਕਰਦਾ ਤੁਸੀਂ ਨਾ ਵੀ ਬੋਲੋ ਭਾਵੇਂ। ਸੋ ਤੁਸੀਂ ਜਿਹੜੇ ਵੀ ਜੀਵ ਲਾਹਾ ਲੈਣਾ ਚਾਹੁੰਦੇ, ਆਪਾਂ ਆਪਣੇ ਨੰਬਰ ਦਿੱਤੇ ਹੋਏ ਆ, ਇਸੇ ਚੈਨਲ ਦੇ ਉੱਤੇ ਤੁਹਾਨੂੰ ਮਿਲ ਜਾਣਗੇ। ਸੋ ਮਹਾਰਾਜ ਕਿਰਪਾ ਕਰਨ ਆਪਾਂ ਪ੍ਰੈਕਟੀਕਲ ਕਰਕੇ ਵੀ ਇਹ ਦੇਖ ਸਕਦੇ ਹਾਂ। ਸੋ ਇਹੀ ਚਾਰ ਸਵਾਲ ਆਪਾਂ ਕਲੀਅਰ ਕਰਨੇ ਸੀ, ਆਪਾਂ ਆਲਮੋਸਟ ਦੱਸ ਦਿੱਤਾ ਤੁਹਾਨੂੰ ਵੀ ਆਪਾਂ ਕੰਚਨ ਕਾਇਆ ਦੇ ਵਿੱਚ ਹੀ ਬੈਠੇ ਹਾਂ। ਬਸ ਇਹ ਹੈ ਕਿ ਪ੍ਰੈਕਟੀਕਲ ਕਰਕੇ ਪ੍ਰੈਕਟੀਕਲ ਕਰਕੇ ਤੁਸੀਂ ਆਪਣੇ ਘਰ ਪ੍ਰਵੇਸ਼ ਕਰ ਸਕਦੇ ਹੋ। ਸੋ ਸਮਾਪਤੀ ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ, ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।